ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਮੁਖ ਸਿੰਘ ਅਮੀਸ਼ਾ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤ ਸਰ ਸਾਹਿਬ ਰਜਿਸਟਰਪਾਰਟ ਦਾ ਮੁਖ ਸੇਵਾਦਾਰ ਜੀ ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਆ ਇਸ ਵਿੱਚ ਅਖੰਡ ਪਾਠ ਸਿੰਘਾਂ ਦੇ ਜੋ ਮਸਲੇ ਆ ਉਹਨਾਂ ਨੂੰ ਵਿਚਾਰਨ ਵਾਸਤੇ ਮੀਟਿੰਗ ਕੀਤੀ ਗਈ ਆ ਜਿਸ ਵਿੱਚ ਅਖੰਡ ਪਟ ਸਿੰਘਾ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ ਸਭ ਤੋਂ ਤਾਂ ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆ ਜੋ ਅਖੰਡ ਪਟ ਸਿੰਘਾ ਦੀ ਮੈਡੀਕਲ ਇੰਸ਼ੋਰੈਂਸ ਆ ਉਹ ਅਸੀਂ ਚਾਹੁੰਦੇ ਆ ਕਿ ਜਿਹੜੀ ਅਖੰਡ ਪਟ ਸਿੰਘਾ ਦੀ ਮੈਡੀਕਲ ਇੰਸ਼ੋਰੈਂਸ ਆ ਜਿਵੇਂ ਦੂਜੇ ਮੁਲਾਜ਼ਮਾਂ ਦੀਆਂ ਛੋੜ ਹਸ ਹੁੰਦੀਆਂ ਨੇ ਉਸੇ ਹੀ ਤਰ੍ਹਾਂ ਅਖੰਡ ਪਟ ਸਿੰਘਾ ਦੀਆਂ ਇੰਸ਼ੋਰੈਂਸਾ ਹੋਣ ਬਾਕੀ ਜੋ ਅਖੰਡ ਪਟ ਸਿੰਘਾ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ ਜਿਹੜੀ ਭੇਟਾ ਦੇਖੋ ਜਿਹੜੀ ਅਖੰਡ ਪਾਠ ਸਾਹਿਬ ਦੀ ਭੇਟਾ ਆ ਉਹ ਤੇ ਨਾ ਕੋਈ ਦੇ ਹੀ ਸਕਦਾ ਆ ਪਰ ਅਸੀਂ ਚਾਹੁੰਦੇ ਆ ਜੋ ਅੱਜ ਮਹਿੰਗਾਈ ਦਾ ਦੌਰ ਚੱਲ ਰਿਹਾ ਆ ਜਿਹੜੀ ਮਹਿੰਗਾਈ ਅਸਮਾਨ ਨੂੰ ਛੂ ਰਹੀ ਆ ਉਸ ਹਿਸਾਬ ਦੇ ਨਾਲ ਅਸੀਂ ਤੇ ਚਾਹੁੰਦੇ ਜਿਹੜੀ ਅਖੰਡ ਪਾਠ ਸਾਹਿਬ ਦੀ ਪ੍ਰਤੀ ਅਖੰਡ ਪਾਠੀ ਸਿੰਘ ਨੂੰ ਇੱਕ ਅਖੰਡ ਪਾਠੀ ਸਿੰਘ ਨੂੰ ਅਖੰਡ ਪਾਠ ਸਾਹਿਬ ਦੀ ਘੱਟ ਤੋਂ ਘੱਟ 2500 ਰੁਪਏ ਭੇਟਾ ਚਾਹੀਦੇ ਆ ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਧੀਨ ਸੇਵਾ ਨਿਭਾ ਰਿਹਾ ਹੈ ਭਾਵੇਂ ਲੋਕਲ ਗੁਰਦੁਆਰਿਆਂ ਵਿੱਚ ਪਿੰਡਾਂ ਵਿੱਚ ਸੇਵਾ ਨਿਭਾ ਰਿਹਾ ਹਨ ਸਾਨੂੰ ਉਹਨਾਂ ਦੀ ਸਾਮ ਸੰਭਾਲ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਭੇਟਾ ਦੇਣੀ ਚਾਹੀਦੀ ਆ ਤਾਂ ਜੋ ਉਹ ਵੀ ਆਪਣੇ ਜਿਹੜੇ ਬੱਚੇ ਆ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਆ ਉਹ ਸਹੀ ਟੰਗ ਨਾਲ ਚਲਾ ਸਕਣ ਜੋ ਨਵੇਂ ਪਾਰਟੀ ਸੰਗਤਾਂ ਦੀ ਜਿਹੜੀ ਪੱਤੀ ਦੀ ਜੋ ਨਵੇਂ ਅਖੰਡਪੜ ਸਿੰਘਾਂ ਦੀ ਭਰਤੀ ਕੀਤੀ ਗਈ ਆ ਉਹ ਤਕਰੀਬਨ 100 ਤੋਂ 150 ਸਿੰਘ ਦੀ ਜ਼ਰੂਰਤ ਸੀ ਔਰ ਘੱਟ ਤੋਂ ਘੱਟ ਤਕਰੀਬਨ 300 ਦੇ ਕਰੀਬ ਜਿਹੜੀ ਉਹ ਭਰਤੀ ਕੀਤੀ ਗਈ ਆ ਇਸੇ ਹੀ ਤਰ੍ਹਾਂ ਸੀ ਜਿਹੜੇ ਬਾਹਰਲੇ ਗੁਰਦੁਆਰਾ ਸਹਿਬਾਨ ਆ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆਉਂਦੇ ਆ ਨਾ ਉਥੇ ਅਖੰਡ ਪਾਠ ਸਿੰਘਾਂ ਦੇ ਜਿਹੜੇ ਅਖੰਡ ਪਾਠ ਸਾਹਿਬ ਆ ప్రతి ਮਹੀਨਾ 8 ਤੋਂ 10 ਅਖੰਡ ਪਾਠ ਸਾਹਿਬ ਹੁੰਦੇ ਆ ਔਰ ਉੱਥੇ ਵੀ ਪ੍ਰਤੀ ਕੀਤੀ ਜਾ ਰਹੀ ਆ ਜੇਕਰ ਅਸੀਂ ਕਿਸੇ ਨਾਲ ਸੰਪਰਕ ਕਰਦੇ ਆ ਜਾਂ ਮੈਨੇਜਰ ਸਾਹਿਬਾਨਾਂ ਨਾਲ ਸੰਪਰਕ ਕਰਦੇ ਆ ਉਹ ਕਹਿੰਦੇ ਕਿ ਸਾਨੂੰ ਜਿਹੜੇ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੇ ਫੋਨ ਆਉਂਦੇ ਆ ਉਹ ਕਹਿੰਦੇ ਆ ਕਿ ਇਹਨਾਂ ਅਖੰਡ ਪਾਠ ਸਿੰਘ ਲਾਉਣਾ ਅਸੀਂ ਮੈਂਬਰ ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਵੱਲੋਂ ਕਿਸੇ ਵੀ ਸਿੰਘ ਨੂੰ ਸੇਵਾਦਾਰ ਭਾਵੇਂ ਹੈਲਪਰ ਸਿੰਘਾਂ ਦੀ ਨਜਾਇਜ਼ ਭਰਤੀ ਨਾ ਕਰਕੇ ਜਿਹੜੇ ਪਹਿਲੇ ਅਖੰਡ ਪਾਰਟੀ ਸਿੰਘ ਆ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਮੁਸ਼ਕਲ ਨਾ ਕਰੀਏ ਇਹ ਜਿਹੜਾ ਸਭ ਤੋਂ ਪਹਿਲਾਂ ਤੇ ਅਸੀਂ ਜਿਹੜੇ ਮੁੱਖ ਅਧਿਕਾਰੀ ਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨਾਲ ਸੰਪਰਕ ਕਰਾਂਗੇ ਐਜੈਕਟਿਵ ਦੇ ਮੈਂਬਰਾਂ ਨਾਲ ਸੰਪਰਕ ਕਰਾਂਗੇ ਔਰ ਜੋ ਦਫ਼ਤਰੀ ਮੈਨੇਜਮੈਂਟ ਹੈ ਸਖਤਰ ਸਾਹਿਬਾਨ ਮੈਨੇਜਰ ਸਾਹਿਬਾਨ ਉਹਨਾਂ ਨਾਲ ਸੰਪਰਕ ਕਰਕੇ ਜੇਕਰ ਸਾਡੇ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਆ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਆ ਅਗਰ ਨਹੀਂ ਹੁੰਦੇ ਫਿਰ ਆਉਣ ਵਾਲੇ ਦਿਨਾਂ ਵਿੱਚ ਅਖੰਡ ਪਾਤਸ਼ਾਹ ਸਿੰਘਾਂ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਡਿਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਮਾਨਪ ਸਿੰਘ ਪੁੱਲਰ ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਸਬ ਕਮੇਟੀ ਬਾਬਾ ਕਾਲਾ ਸਾਹਿਬੀ ਦਾ ਮੁਖ ਸੇਵਾਦਾਰ ਜੋ ਮੇਰੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮਤ ਸਿੰਘ ਜੀ ਮੁਖ ਸੇਵਾਦਾਰ ਮੁੱਚੇ ਭਾਰ ਦੇ ਔਰ ਉਹਨਾਂ ਤੋਂ ਬਾਅਦ ਮੇਰੇ ਵੱਡੇ ਵੀਰ ਭਾਈ ਸ਼ਿਵਦੇਵ ਸਿੰਘ ਜੀ ਮੁਖ ਸੇਵਾਦਾਰ ਸਮੂਚੇ ਪਾਰਦੇ ਵੱਲੋਂ ਬੇਨਤੀਆਂ ਜੋ ਕੀਤੀਆਂ ਗਈਆਂ ਅੱਜ ਦੀ ਇਕੱਤਰਤਾ ਬਹੁਤ ਸ਼ਾਨਦਾਰ ਹੋਈ ਹੈ ਬਹੁਤ ਸਿੰਘ ਮੀਟਿੰਗ ਵਿੱਚ ਆਏ ਨੇ ਤੇ ਮੇਰੇ ਤੋਂ ਪਹਿਲਾਂ ਸਾਰਿਆਂ ਬੁਲਾਰਿਆਂ ਨੇ ਬਹੁਤ ਵਧੀਆ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਨੇ ਪਰ ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰਾਂਗਾ ਜਿੰਨੀ ਹਾਲਾਤ ਇਸ ਵੇਲੇ ਖੰਡ ਪਟਸੀਆਂ ਦੀ ਮਾੜੀ ਹੈ ਕਿ ਮੇਰਾ ਖਿਆਲ ਕੋਈ ਰੱਖਿਆ ਜੂਨੀਅਨ ਹੋਵੇ ਕੋਈ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਣ ਜਾਂ ਭਈਏ ਸਾਡੇ ਦੇਸ਼ ਵਿੱਚ ਆਉਂਦੇ ਨੇ ਉਹਨਾਂ ਦੀ ਇੰਨੀ ਮਾੜੀ ਹਾਲਤ ਨਹੀਂ ਖੰਡ ਪਾਠੀ ਸਿੰਘ ਜਿਹੜੇ ਨੇ ਗੁਰਦੁਆਰਿਆਂ ਵਿੱਚ ਮਹ ਪੁੰਝੇ ਸੌਂਦੇ ਵੇਖੇ ਸਾਡੇ ਬਾਬਾ ਕਾਲਾ ਸਾਹਿਬ ਦੇ ਵਿੱਚ ਖੰਡ ਪਾਠੀ ਸਿੰਘ ਜਿਹੜੇ ਪੁੰਝੇ ਸੌਂਦੇ ਨੇ ਉਹਨਾਂ ਵਾਸਤੇ ਕੋਈ ਰੈਸ਼ ਨਹੀਂ ਹੈ ਕੋਈ ਏਸੀ ਦਾ ਪ੍ਰਬੰਧ ਨਹੀਂ ਹੈ ਥੱਲੇ ਦਰੀਆਂ ਵਿਛਾਈਆਂ ਨੇ ਮਾੜੇ ਮੋٹے ਜਿਹੜੇ ਗੱਦੇ ਸੁੱਟੇ ਨੇ ਉਹ ਪੁੰਝੇ ਸੌਂਦੇ ਨੇ ਮੈਂ ਸ਼ਰੋਮਣੀ ਖੰਡ ਪਾਠੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਪਾਇ ਹਰਜਿੰਦਰ ਸਿੰਘ ਜੀ ਧਾਮੀ ਤੋਂ ਕੋਲੋਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ ਆਪ ਨਿਗਾਹ ਮਾਰ ਕੇ ਕਿ ਖੰਡ ਪਾਠੀ ਸਿੰਘਾਂ ਨਾਲ ਜਿਹੜਾ ਦੁਰਵਿਹਾਰ ਹੋ ਰਿਹਾ ਹੈ ਤੇ ਉਹ ਠੀਕ ਕੀਤਾ ਜਾਵੇ ਦੂਸਰੀ ਮੇਰੀ ਬੇਨਤੀ ਹੈ ਕਿ ਗੁਰਦੁਆਰਾ ਬਾਬਾ ਕਾਲਾ ਸਾਹਿਬ ਜੋ ਇੰਚਾਰਜ ਹੈ ਖੰਡ ਪਾਠਾ ਭਾਈ ਕੇਵਲ ਸਿੰਘ ਔਰ ਹੈਡ ਗੰਥੀ ਸਾਹਿਬ ਵੀ ਨੇ ਉਹ ਸਤਕਾਰਯੋਗ ਨੇ ਪਰ ਜਿਹੜਾ ਉਹਨਾਂ ਮਾੜਾ ਪ੍ਰਬੰਧ ਗੁਰਦੁਆਰਾ ਬਾਬਾ ਕਾਲਾ ਸਾਹਿਬ ਇਹ ਕੀਤਾ ਹੋਇਆ ਸਾਡਾ ਇੱਕ ਬਿੱਲ ਤੇ ਇੱਕ ਨਾਗਾ ਜਦੋਂ ਮਰਜੀ ਸਾਡੇ ਕੋਲ ਸਟੇਟਮੈਂਟਾਂ ਲੈ ਲੈ ਅਸੀਂ ਮੈਨੇਜਰ ਸਾਹਿਬ ਨੂੰ ਸਟੇਟਮੈਂਟਾਂ ਦਿੱਤੀਆਂ ਨੇ ਅੱਜ ਮੇਰਾ ਖਿਆਲ ਕਿ 4-5 ਦਿਨ ਹੋ ਗਏ ਨੇ ਪਰ ਸਾਨੂੰ ਉਹਨਾਂ ਦਾ ਕੋਈ ਵੀਊ ਨਹੀਂ ਪ੍ਰਾਪਤ ਹੋਇਆ ਉਹਨਾਂ ਕੀ ਕਾਰਵਾਈ ਕੀਤੀ ਅਸੀਂ ਲਿਖਤੀ ਦਿੱਤਾ ਹੈ ਨਾਲ ਉਹ ਬਿੱਲ ਆਏ ਨੇ ਜਿਨ੍ਹਾਂ ਦੇ ਕਈਆਂ ਦੇ 5-5 ਬਿੱਲ ਕਰਕੇ ਤੇ 나ਗੇ ਪਾਏ ਜਾਂਦੇ ਨੇ ਸਾਡਾ ਇੱਕ ਬਿੱਲ ਤੇ ਇੱਕ ਨਾਗਾ ਹੁੰਦਾ ਜੋ ਰੂਟੀਨ ਵਾਈ ਹੁੰਦਾ ਹੈ ਜਾਂ ਦੋ ਬਿੱਲ ਤੇ ਉਸ ਤੋਂ ਬਾਅਦ ਇੱਕ ਨਾਗਾ ਹੁੰਦਾ ਰੂਟੀਨ ਵਾਈ ਪਰ ਚਾਰ ਚਾਰ ਪੰਜ ਪੰਜ ਬਿੱਲ ਜਿਹੜੇ ਜਿਨ੍ਹਾਂ ਦੇ ਕੀਤੇ ਮੈਂ ਪੁੱਛਣਾ ਚਾਹੁੰਨਾ ਹੈ ਕਿ ਮੈਨੇਜਰ ਸਾਹਿਬ ਇਸ ਐਡਵੈਂਸੀ ਸਾਹਿਬ ਦਾ ਉਹਨਾਂ ਪਾਠੀਆਂ ਸਿੰਘਾਂ ਦੇ ਨਾਲ ਕੀ ਲੈਣ ਦੇਣ ਹੈ ਮੈਂ ਆਪ ਜੀ ਨੂੰ ਬੇਨਤੀ ਵੀ ਕੀਤੀ ਸੀ ਮੈਂ ਔਰ ਭਾਮੀ ਸਾਹਿਬ ਨੂੰ ਸੱਤਰ ਸਾਹਿਬ ਨੂੰ ਬੇਨਤੀ ਕਰਦਾ ਸੱਤਰ ਸਾਹਿਬ ਆਪ ਜੀਆਂ ਦੇ ਨੋਟ ਵਿੱਚ ਵੀ ਲਿਆਂਦਾ ਜਾਵੇਗਾ ਆਪ ਉਹਦੀ ਇਨਕੁਆਰੀ ਪੜਤਾਲ ਕਰਕੇ ਜੋ ਸੱਚ ਦਾ ਸੱਚ ਝੂਠ ਦਾ ਝੂਠ ਸਾਹਮਣੇ ਲਿਆਂਦਾ ਜਾਵੇ ਬੇਨਤੀ ਹੈ ਪ੍ਰਮਾਨ ਕਰਨੀ